ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study and Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡਾ BPT ਦਾ ਜਿਹੜਾ ਪੇਪਰ ਸੀ 26 ਤੇ 27 ਤਰੀਕ ਨੂੰ ਹੋਣ ਵਾਲਾ ਸੀ, ਜਿਹੜਾ ਕਿ ਨਹੀਂ ਹੋ ਪਾਇਆ ਕੁਝ ਕਾਰਨਾਂ ਕਰਕੇ, ਠੀਕ ਹੈ। ਹੁਣ ਤੁਹਾਨੂੰ ਪਤਾ ਹੈ ਕਿ ਉਸ ਦਾ ਇੱਕ ਲੈਟਰ ਜਾਰੀ ਹੋਇਆ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ BPT ਦਾ ਜਿਹੜਾ ਚੇਅਰਮੈਨ ਹੈ ਉਸ ਦੀ ਤਬਦੀਲੀ ਕੀਤੀ ਗਈ ਹੈ, ਠੀਕ ਹੈ। ਅੱਗੇ ਹੁਣ ਪੇਪਰ ਕਦੋਂ ਹੋਵੇਗਾ, ਇਸ ਸੰਬੰਧੀ ਹਲੇ ਕੋਈ ਜਾਣਕਾਰੀ ਨਹੀਂ ਆਈ ਹੈ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਹੈ, ਉਸ ਮੁਤਾਬਕ ਜੋ ਮੌਜੂਦਾ ਹਾਲਾਤ ਚੱਲ ਰਹੇ ਹਨ ਇੰਡੀਆ ਅਤੇ ਪਾਕਿਸਤਾਨ ਦੇ, ਠੀਕ ਹੈ, ਉਸ ਕਾਰਨ ਐਮਰਜੈਂਸੀ ਵਰਗੀ ਸਥਿਤੀ ਬਣੀ ਹੋਈ ਹੈ ਅਤੇ ਕੁਝ ਹੋਰ ਜਿਹੜੇ ਪੇਪਰ ਦੀ ਹੀ ਵੈਕੈਂਸੀ ਨੂੰ ਲੈ ਕੇ ਵੀ ਕੁਝ ਤੱਥ ਹਲੇ ਕਲੀਅਰ ਨਹੀਂ ਹਨ ਕਿ ਆਰਮਡ ਦੀਆਂ ਕਿੰਨੀਆਂ ਵੈਕੈਂਸੀਆਂ ਹੋਣਗੀਆਂ ਅਤੇ ਡਿਸਟ੍ਰਿਕਟ ਦੀਆਂ ਕਿੰਨੀਆਂ ਵੈਕੈਂਸੀਆਂ ਹੋਣਗੀਆਂ, ਠੀਕ ਹੈ। ਇਹਨਾਂ ਚੀਜ਼ਾਂ ਦੇ ਕਲੀਅਰ ਆਊਟ ਹੋਣ ਤੋਂ ਬਾਅਦ ਹੀ ਜਿਹੜੀ ਤੁਹਾਡੀ ਪੇਪਰ ਦੀ ਜਿਹੜੀ ਫਾਈਨਲ ਤਰੀਕ ਆ ਉਹ ਦੱਸੀ ਜਾਵੇਗੀ। ਇਸ ਪ੍ਰੋਸੈਸ ਨੂੰ ਪੂਰੇ ਨੂੰ ਜਿੰਨਾ ਕੁ ਪਤਾ ਲੱਗਿਆ ਹੈ, 1 ਤੋਂ 2 ਮਹੀਨੇ ਦਾ ਹਲੇ ਸਮਾਂ ਲੱਗ ਸਕਦਾ ਹੈ, ਠੀਕ ਹੈ। ਇਹ ਹੁਣ ਉਹਨਾਂ ਲਈ ਖੁਸ਼ਖਬਰੀ ਹੈ ਜਿਹੜੇ ਕੈਂਡੀਡੇਟਾਂ ਨੇ ਹਾਲੇ ਤੱਕ ਤਿਆਰੀ ਸ਼ੁਰੂ ਨਹੀਂ ਕੀਤੀ ਸੀ, ਉਹ ਹੁਣ ਆਪਣੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਕਰਕੇ ਆਪਣੀ ਜਿਹੜੀ ਪੜ੍ਹਾਈ ਆ ਉਹ ਵਧੀਆ ਤਰੀਕੇ ਨਾਲ ਕਰਕੇ ਆਪਣਾ ਕੋਰਸ ਵਿੱਚ ਆਪਣਾ ਸਫਲਤਾ ਹਾਸਲ ਕਰ ਸਕਦੇ ਹਨ। ਜਿਵੇਂ ਕਿ ਪੁਰਾਣੇ ਕੈਂਡੀਡੇਟ ਜਾਣਦੇ ਹੀ ਹਨ ਕਿ ਅਸੀਂ BPT ਦੇ ਲਈ ਤੁਹਾਡਾ ਕੋਰਸ ਸ਼ੁਰੂ ਕੀਤਾ ਹੋਇਆ ਹੈ, ਠੀਕ ਹੈ। ਇਸ ਦੇ ਵਿੱਚ ਤੁਹਾਨੂੰ ਆਰਮਡ ਅਤੇ ਡਿਸਟ੍ਰਿਕਟ ਕੇਡਰ ਦੇ ਵੱਖਰੇ ਵੱਖਰੇ ਸਿਲੇਬਸ ਮੁਤਾਬਕ, ਠੀਕ ਹੈ, ਜਿੰਨਾ ਵੀ ਤੁਹਾਡਾ ਆਰਮਡ ਦਾ ਸਿਲੇਬਸ ਹੈ ਉਹਦੇ ਮੁਤਾਬਕ ਅਲੱਗ ਕੋਰਸ ਮਿਲੇਗਾ, ਡਿਸਟ੍ਰਿਕਟ ਦੇ ਮੁਤਾਬਕ ਅਲੱਗ ਕੋਰਸ ਮਿਲੇਗਾ, ਠੀਕ ਹੈ। ਕੋਰਸ ਵਿੱਚ ਕੀ ਹੋਵੇਗਾ? ਜਿੰਨਾ ਵੀ ਤੁਹਾਡਾ ਸਿਲੇਬਸ ਹੋਵੇਗਾ, BNS, BNSS, PPR ਤੁਹਾਡਾ, ਠੀਕ ਹੈ, BSA, Punjab Police Act, GK ਵਗੈਰਾ, ਉਹ ਤੁਹਾਨੂੰ ਸਾਰੇ ਉਸੇ ਸਿਲੇਬਸ ਦੇ ਅਕੋਰਡਿੰਗ ਤੁਹਾਨੂੰ ਡਾਟਾ ਮਿਲੇਗਾ। ਇਹਦੇ ਵਿੱਚ ਤੁਹਾਨੂੰ ਕੀ ਕੀ ਮਿਲੇਗਾ? ਵੀਡੀਓ ਰਿਕਾਰਡਿੰਗ ਲੈਕਚਰਸ ਮਿਲਣਗੇ, ਠੀਕ ਹੈ। ਵੀਡੀਓ ਰਿਕਾਰਡਿੰਗ ਲੈਕਚਰਸ ਵਿੱਚ ਨੂੰ ਤੁਸੀਂ ਦੇਖ ਕੇ ਕਿ ਇੱਕ ਕੀ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਕੋਈ ਚੀਜ਼ ਪੜ੍ਹਦੇ ਹੋ ਤਾਂ ਉਹ ਤੁਹਾਨੂੰ ਘੱਟ ਯਾਦ ਰਹਿੰਦੀ ਹੈ। ਜਦੋਂ ਤੁਸੀਂ ਆਪਾਂ ਕਿਸੇ ਚੀਜ਼ ਨੂੰ ਸੁਣਦੇ ਹਾਂ ਕਿਸੇ ਥਰੂ, ਉਹ ਆਪਾਂ ਨੂੰ ਵਧੀਆ ਤਰੀਕੇ ਨਾਲ ਆਪਣੇ ਮਾਈਂਡ ਵਿੱਚ ਰਹਿ ਜਾਂਦੀ ਹੈ, ਠੀਕ ਹੈ। ਤੁਹਾਨੂੰ ਵੀਡੀਓ ਰਿਕਾਰਡਿੰਗ ਲੈਕਚਰ ਮਿਲਣਗੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿਸੇ ਵੀ ਸੈਕਸ਼ਨ ਨੂੰ ਕਿ ਇਸ ਦਾ ਕੀ ਮਤਲਬ ਬਣਦਾ ਹੈ। ਉਸ ਤੋਂ ਇਲਾਵਾ ਜਿੰਨਾ ਵੀ ਸਿਲੇਬਸ ਹੋਵੇਗਾ, ਤੁਹਾਨੂੰ ਸਾਰੇ ਸਿਲੇਬਸ ਦੇ PDF ਮਿਲਣਗੇ। PDF ਤੁਸੀਂ ਪ੍ਰਿੰਟ ਆਊਟ ਕਰਵਾ ਸਕਦੇ ਹੋ ਤਾਂ ਕਿ ਤੁਸੀਂ ਤਰੀਕੇ ਨਾਲ ਉਸ ਨੂੰ ਪੜ੍ਹ ਸਕੋ, ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਪ੍ਰੈਕਟਿਸ ਦੇ ਲਈ ਪੰਜ ਫੁੱਲ ਮੋਕ ਟੈਸਟ ਮਿਲਣਗੇ। ਪੰਜ ਫੁੱਲ ਮੋਕ ਟੈਸਟ ਕਿਵੇਂ ਹੋਣਗੇ? ਤੁਹਾਡੇ 90 90 ਨੰਬਰ ਦੇ ਹੋਣਗੇ, ਆਰਮਡ ਅਤੇ ਡਿਸਟ੍ਰਿਕਟ ਦੋਨਾਂ ਦੇ ਵੱਖਰੇ ਵੱਖਰੇ ਹੋਣਗੇ, ਠੀਕ ਹੈ। 90 ਨੰਬਰ ਦੇ ਇਹ ਜਿਹੜੇ ਮੋਕ ਟੈਸਟ ਹੈ, ਇਹਨਾਂ ਦਾ ਕੀ ਬੈਨੀਫਿਟ ਹੈ? ਜਿਹੜੇ ਕੈਂਡੀਡੇਟ ਪੂਰੀ ਤਿਆਰੀ ਕਰ ਲੈਂਦੇ ਆ, ਪਰੰਤੂ ਲਾਸਟ 'ਚ ਜਾ ਕੇ ਕੀ ਹੁੰਦਾ ਕਿ ਉਹ ਦੋ ਨੰਬਰਾਂ ਤੋਂ ਰਹਿ ਗਏ, ਤਿੰਨ ਨੰਬਰਾਂ ਤੋਂ ਰਹਿ ਗਏ, ਹੈ ਨਾ। ਇਸ ਤਰ੍ਹਾਂ ਉਹਨਾਂ ਦੀ ਜਿਹੜੀ ਹੜਬੜਾਹਟ ਵਿੱਚ ਪੇਪਰ ਵਿੱਚ ਜਾ ਕੇ ਜਿਹੜਾ ਉਹਨਾਂ ਦਾ ਪੇਪਰ ਜਿਹੜਾ ਸਫਲ ਨਹੀਂ ਹੋ ਪਾਉਂਦਾ, ਠੀਕ ਹੈ। ਇਸ ਮੋਕ ਟੈਸਟ ਦਾ ਇਹ ਫਾਇਦਾ ਹੋਵੇਗਾ, ਜਿਨ੍ਹਾਂ ਨੇ ਵੀ ਮਤਲਬ ਕਿ ਤਿਆਰੀ ਆਪ ਕੀਤੀ ਹੋਈ ਹੈ, ਮੋਕ ਟੈਸਟ ਉਹ ਵੀ ਕਰਕੇ ਦੇਖਿਓ, ਕਿਉਂਕਿ ਉਹਨਾਂ ਨੂੰ ਇਹ ਬੈਨੀਫਿਟ ਹੋਏਗਾ ਕਿ ਪੇਪਰ ਵਿੱਚ ਜਾ ਕੇ ਫਿਰ ਤੁਹਾਨੂੰ ਹੜਬੜਾਹਟ ਨਹੀਂ ਹੋਊਗੀ। ਜਦੋਂ ਤੁਸੀਂ ਪੇਪਰ ਤੋਂ ਪਹਿਲਾਂ ਪੇਪਰ ਵਰਗਾ ਹੀ ਮਾਹੌਲ ਇੱਕ ਸਿਰਜ ਕੇ 2 ਘੰਟੇ ਲਗਾ ਕੇ ਪ੍ਰੋਪਰ ਤਿੰਨ ਚਾਰ ਮੋਕ ਟੈਸਟ ਜੇਕਰ ਤੁਸੀਂ ਹੱਲ ਕਰ ਲਓਗੇ, ਤਾਂ ਤੁਸੀਂ ਪੇਪਰ ਵਿੱਚ ਜਾ ਕੇ ਪੇਪਰ ਆਸਾਨੀ ਨਾਲ ਕਰ ਪਾਓਗੇ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੀ ਤਿਆਰੀ ਕੰਪਲੀਟ ਹੋ ਚੁੱਕੀ ਹੈ, ਉਹਨਾਂ ਦੇ ਲਈ MCQ online test ਪਾਏ ਹੋਏ ਹੈ, ਠੀਕ ਹੈ। ਐਪ ਉੱਤੇ ਅਸੀਂ ਇਹ ਜਿਹੜੇ ਟੈਸਟ ਨੇ ਸਾਡੀ ਐਪ ਉੱਤੇ ਹੋਣਗੇ। 10-10 ਨੰਬਰਾਂ ਦੇ ਅਸੀਂ ਛੋਟੇ ਛੋਟੇ ਪ੍ਰੈਕਟਿਸ ਸੈੱਟ ਬਣਾਏ ਹੋਏ ਨੇ, ਠੀਕ ਹੈ। ਹਰੇਕ ਟੌਪਿਕ ਉੱਤੇ, ਜਿਵੇਂ BNS ਦੇ ਅਲੱਗ ਨੇ, BNSS ਦੇ ਅਲੱਗ ਨੇ, ਕੁਝ ਮਿਕਸ ਬਣਾਏ ਹੋਏ ਨੇ, ਕੁਝ GK ਦੇ ਬਣਾਏ ਹੋਏ ਨੇ, ਠੀਕ ਹੈ। ਸਾਰਿਆਂ ਦੇ 10-10 ਨੰਬਰਾਂ ਦੇ ਟੈਸਟ ਬਣਾਏ ਹੋਏ ਨੇ, ਠੀਕ ਹੈ। ਇਹ ਟੈਸਟ ਤੁਸੀਂ MCQ ਜਿਹੜੇ ਤੁਹਾਡੇ ਐਪ ਉੱਤੇ ਹੀ ਮਿਲਣਗੇ। ਇਹ ਬਹੁਤ ਜ਼ਰੂਰੀ ਹੈ, ਸਾਰੇ ਜਣੇ ਬਹੁਤ ਬਹੁਤ ਧਿਆਨ ਨਾਲ ਕਰਿਓ ਇਹਨਾਂ ਨੂੰ, ਕਿਉਂਕਿ ਇਸ ਨਾਲ ਤੁਹਾਡੀ ਪ੍ਰੈਕਟਿਸ ਹੋਵੇਗੀ। ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਤੁਸੀਂ ਸਾਰਾ ਸਿਲੇਬਸ ਯਾਦ ਕਰ ਲੈਂਦੇ ਹੋ, ਉਹ ਵਧੀਆ ਗੱਲ ਹੈ, ਤੁਸੀਂ ਸਿਲੇਬਸ ਯਾਦ ਕਰ ਲਿਆ, ਪਰ ਜਦ ਤੱਕ ਤੁਸੀਂ ਪ੍ਰੈਕਟਿਸ ਨਹੀਂ ਕਰਦੇ, ਉਦੋਂ ਤੱਕ ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਗਲਤੀ ਤੁਹਾਡੀ ਕਿੱਥੇ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਤੁਹਾਡਾ GK ਵਾਲਾ 15 ਨੰਬਰ ਦਾ ਭਾਗ ਹੈ ਨਾ, ਉਹਦੇ ਵਿੱਚ ਵੀ ਆਪਾਂ ਨੇ ਤੁਹਾਡੇ ਮੈਥ ਅਤੇ ਰੀਜ਼ਨਿੰਗ ਦੇ ਤੁਹਾਨੂੰ ਪ੍ਰੋਪਰ ਵੀਡੀਓ ਲੈਕਚਰ ਬਣਾ ਕੇ ਦੇ ਹੋਏ ਆ, ਜਿੰਨੇ ਜਿਹੜੇ ਜਿਹੜੇ ਤੁਹਾਡੇ ਟੌਪਿਕ ਹੈ ਤੁਹਾਡੇ ਸਿਲੇਬਸ ਅਨੁਸਾਰ, ਠੀਕ ਹੈ। ਉਸ ਤੋਂ ਇਲਾਵਾ ਜਿੰਨੇ ਵੀ ਤੁਹਾਡੇ GK ਦੇ ਟੌਪਿਕ ਹੈ, ਜਿਵੇਂ ਹਿਊਮਨ ਬਾਡੀ ਦੇ ਰਿਲੇਟਡ ਕੁਐਸਚਨ ਹੋ ਗਏ, ਕਰੰਟ ਅਫੇਅਰ ਦੇ ਕੁਐਸਚਨ ਹੋ ਗਏ, ਤੁਹਾਡੇ ਐਗਰੀਕਲਚਰ ਰਿਲੇਟਡ ਕੁਐਸਚਨ ਹੋ ਗਏ, ਉਹ ਸਾਰਿਆਂ ਤੁਹਾਨੂੰ GK PDF ਜਿਹੜੇ ਮਿਲਣਗੇ, ਠੀਕ ਹੈ। ਇਹ ਸਾਰਾ ਡਾਟਾ ਤੁਹਾਨੂੰ ਮਿਲੇਗਾ ਐਪ ਉੱਤੇ। ਇਸ ਦੇ ਲਈ ਤੁਹਾਡੇ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਹੈ, WhatsApp ਕਰਨਾ ਹੈ ਤੁਸੀਂ ਸਿਰਫ ਇਸ ਨੰਬਰ ਉੱਤੇ, 9041815272 ਉੱਤੇ WhatsApp ਕਰ ਸਕਦੇ ਹੋ, ਠੀਕ ਹੈ। ਇਹ ਫੁੱਲ ਕੰਪਲੀਟ ਕੋਰਸ ਮਿਲੇਗਾ ਤੁਹਾਨੂੰ, ਠੀਕ ਹੈ। ਜਿਨ੍ਹਾਂ ਨੇ ਕੰਪਲੀਟ ਤਿਆਰੀ ਹੋ ਚੁੱਕੀ ਹੈ, ਸਿਰਫ ਤੇ ਸਿਰਫ ਮੋਕ ਟੈਸਟ ਲੈਣਾ ਚਾਹੁੰਦੇ ਹਨ ਜਾਂ ਸਿਲੇਬਸ ਦੇ PDF ਲੈਣਾ ਚਾਹੁੰਦੇ ਹਨ, ਉਹ ਵੀ ਮੈਸੇਜ ਕਰ ਸਕਦੇ ਹਨ 9041815272 ਉੱਤੇ, ਠੀਕ ਹੈ। ਇੱਕ ਅਸੀਂ ਸਪੈਸ਼ਲ ਕੋਰਸ ਸ਼ੁਰੂ ਸ਼ੁਰੂ ਕੀਤਾ ਹੈ, ਠੀਕ ਹੈ, ਜਿਹੜਾ MCQ ਵਾਲਾ ਅਸੀਂ ਅਲੱਗ ਤੋਂ ਸ਼ੁਰੂ ਕਰ ਲਿਆ ਹੈ ਇੱਕ ਕੋਰਸ। ਉਹਦੇ ਵਿੱਚ ਕੀ ਹੈ ਕਿ ਕੁਝ ਕੈਂਡੀਡੇਟਾਂ ਨੇ ਖੁਦ ਤਿਆਰੀ ਕੀਤੀ ਹੋਈ ਸੀ ਸਾਰੀ, ਠੀਕ ਹੈ। ਉਹ ਸਿਰਫ MCQ ਚਾਹੁੰਦੇ ਸੀਗੇ, ਉਹਨਾਂ ਨੂੰ ਐਪ ਉੱਤੇ MCQ ਦਾ ਇੱਕ ਅਲੱਗ ਤੋਂ ਕੋਰਸ ਸ਼ੁਰੂ ਕਰ ਰਿਹਾ ਹੈ, ਠੀਕ ਹੈ। ਉਹ ਵੀ ਤੁਸੀਂ WhatsApp ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਹੈ BPT ਦੇ ਸੰਬੰਧੀ, ਠੀਕ ਹੈ, ਇਹ ਨੰਬਰ ਤੁਹਾਡੀ ਸਕਰੀਨ ਉੱਤੇ ਹੈ, 9041815272, ਇਸ ਨੰਬਰ ਉੱਤੇ WhatsApp ਕਰੋ, ਠੀਕ ਹੈ, ਤੁਹਾਨੂੰ ਸਾਰੀ ਅਪਡੇਟ ਮਿਲ ਜਾਵੇਗੀ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ। ਬਾਕੀ ਗੱਲ ਰਹਿ ਗਈ ਸੀ, ਠੀਕ ਹੈ, ਕਿ ਪੇਪਰ ਚਾਹੇ ਲੇਟ ਹੋ ਰਿਹਾ ਹੋਵੇ, ਠੀਕ ਹੈ, ਹੁਣ ਇਹ ਨਹੀਂ ਆਪਾਂ ਨੂੰ ਪਤਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤਰੀਕ ਆ ਜਾਵੇ ਜਾਂ 2 ਮਹੀਨੇ ਵਿੱਚ ਆਵੇ ਜਾਂ ਕਦੋਂ ਆਵੇ, ਠੀਕ ਹੈ। ਕਿਸੇ ਵੀ 30 ਦਿਨ, 45 ਦਿਨ, ਕਿਸੇ ਵੀ ਤਰ੍ਹਾਂ ਮਤਲਬ ਕਿ ਟਾਈਮ ਮਿਲ ਸਕਦਾ ਹੈ। ਤੁਸੀਂ ਕਿਸੇ ਨੇ ਵੀ ਅਵੇਸਲੇ ਨਹੀਂ ਹੋਣਾ ਹੈ। ਜਿਵੇਂ ਤੁਸੀਂ ਤਿਆਰੀ ਕਰ ਰਹੇ ਸੀ, ਉਵੇਂ ਹੀ ਤਿਆਰੀ ਕਰਦੇ ਰਹੋ, ਠੀਕ ਹੈ, ਕੰਟੀਨਿਊ ਤਿਆਰੀ ਕਰਦੇ ਰਹੋ। ਤੁਸੀਂ ਇਸ ਜਿਹੜਾ ਟਾਈਮ ਹੈ, ਤੁਸੀਂ ਇਹਨੂੰ ਗੋਲਡਨ ਓਪਰਚੁਨਿਟੀ ਸਮਝ ਕੇ ਯੂਜ਼ ਕਰੋ ਕਿ ਤੁਹਾਨੂੰ ਹੋਰ ਮੌਕਾ ਮਿਲ ਗਿਆ। ਉਹਨੂੰ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਜਿੰਨੀ ਵੀ ਕਸਰ ਰਹਿ ਗਈ ਸੀ, ਉਹ ਸਾਰੀ ਪੂਰੀ ਕਰਕੇ ਵਧੀਆ ਤਰੀਕੇ ਨਾਲ ਡੇਲੀ ਪੜ੍ਹਾਈ ਕਰਦੇ ਰਹੋ ਅਤੇ ਆਪਣੀ ਤਿਆਰੀ ਕਰਦੇ ਰਹੋ। ਜਦੋਂ ਪੇਪਰ ਦੀ ਤਰੀਕ ਆਵੇਗੀ, ਉਹ ਅਲੱਗ ਗੱਲ ਹੈ, ਪਰ ਤੁਸੀਂ ਤਿਆਰੀ ਨਹੀਂ ਛੱਡਣੀ ਹੈਗੀ, ਕਿਉਂਕਿ ਇੱਥੇ ਹੀ ਹੁਣ ਟਾਈਮ ਹੈ। ਕੁਛ ਕੈਂਡੀਡੇਟ ਤਿਆਰੀ ਛੱਡ ਦੇਣਗੇ, ਠੀਕ ਹੈ, ਉਹ ਪੇਪਰ ਵਿੱਚ ਪਿੱਛੇ ਰਹਿ ਜਾਣਗੇ। ਜਿਹੜੇ ਕੈਂਡੀਡੇਟ ਹੁਣ ਲਗਾਤਾਰ ਤਿਆਰੀ ਕਰਦੇ ਰਹਿਣਗੇ, ਠੀਕ ਹੈ, ਉਹੀ ਜਿਹੜੇ ਇਸ ਪੇਪਰ ਨੂੰ ਜਿਹੜਾ ਸਫਲਤਾਪੂਰਵਕ ਜਿਹੜਾ ਇਸ ਪੇਪਰ ਵਿੱਚ ਸਫਲਤਾ ਹਾਸਲ ਕਰ ਪਾਉਣਗੇ, ਠੀਕ ਹੈ। ਧੰਨਵਾਦ।